ਤੇ ਸੁਖੀ ਵੀਰੇ, ਆਪਾਂ ਨੇ ਦੇਖਿਆ ਕਿ ਸਰ ਦੇ ਕਈ ਗਾਣੇ ਸੀਗੇ, ਕਹਿੰਦੇ ਉਹਨਾਂ ਨੇ chamkila ਜੀ ਦਾ ਨਾ ਪੂਰਾ ਉਹ ਰੁਖ ਬਦਲਿਆ ਸੀਗਾ, ਹੈ ਨਾ? ਉਸ ਵੇਲੇ ਜਿਹੜੇ ਧਾਰਮਿਕ ਗਾਣੇ ਸੀ ਉਹ ਉਹਨਾਂ ਨੇ ਲਿਖੇ ਸੀਗੇ। ਉਹ ਮੈਂ ਦੇਖਿਆ ਕਿ ਤੁਸੀਂ ਵੀ ਗਾਉਂਦੇ ਹੋ ਉਹ ਗੀਤਾਂ ਨੂੰ ਹੁਣ ਤੱਕ, ਹੈ ਨਾ? ਤਾਂ ਉਸ ਤੋਂ ਬਾਅਦ ਵੀ ਉਹਨਾਂ ਨੇ ਕਿੰਨਾ ਕੁਝ ਸ਼ੁਰੂ ਕੀਤਾ, ਜਿਹੜੇ ਸਵਰਨ ਜੀ ਨੇ ਇੰਨਾ ਕੁਝ ਲਿਖਿਆ ਪੰਜਾਬੀ ਇੰਡਸਟਰੀ ਦੇ ਲਈ, ਲੇਕਿਨ ਜਦ ਤੁਸੀਂ ਜਿੰਨਾ ਟਾਈਮ ਤੁਸੀਂ ਆਪਣੇ ਪਾਪਾ ਨਾਲ ਬਿਤਾਇਆ ਹੈ, ਉਹ chamkila ਜੀ ਦੇ ਨਾਲ ਜਿਹੜਾ ਟਾਈਮ ਸੀਗਾ ਉਸ ਦੀ ਇੰਪੋਰਟੈਂਸ ਨੂੰ ਕਿੰਨਾ ਕੁ ਦੇਖਦੇ ਸੀ?
ਬਹੁਤ ਜ਼ਿਆਦਾ ਸੀਗੀ ਜੀ, ਕਿਉਂਕਿ ਮੇਰੇ ਡੈਡੀ ਦਾ ਡੈਬਿਊ chamkila ਜੀ ਨਾਲ ਹੋਇਆ ਸੀ।
ਜੀ ਬਿਲਕੁਲ ਬਿਲਕੁਲ।
ਮੇਰੇ ਡੈਡੀ ਬਹੁਤ ਲੱਕੀ ਸੀਗੇ, ਜਿਹੜਾ ਉਹਨਾਂ ਦਾ ਪਹਿਲਾ ਹੀ ਗੀਤ ਸੀ ਸੁਪਰ ਡੁਪਰ ਹਿੱਟ ਸੀ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਹੂੰ ਹੂੰ ਹੂੰ। ਜੀ ਜੀ
ਸੋ ਹੋਰ 13 ਧਾਰਮਿਕ ਗੀਤ ਗਾਏ ਸੀ ਉਹਨਾਂ ਨੇ।
ਜੀ।
ਉਹਦੇ ਵਿੱਚ ਬਾਬਾ ਫਰੀਦ ਜੀ ਦਾ ਸੀਗਾ ਗੀਤ, ਬਾਬਾ ਦੀਪ ਸਿੰਘ ਜੀ ਦਾ ਸੀ ਗੀਤ ਤੇ ਬਾਬਾ ਭਾਈ ਮਤੀ ਦਾਸ ਜੀ ਦਾ ਸੀਗਾ, ਬਹੁਤ ਗੀਤ ਸੀਗੇ। ਤੇ ਜਦੋਂ ਅਸੀਂ ਜਿਉਂ ਜਿਉਂ ਬੜੇ ਹੋਏ ਆ ਨਾ, ਡੈਡੀ ਨੇ ਸਾਨੂੰ chamkila ਜੀ ਦੀ ਪਰਸਨੈਲਿਟੀ ਬਾਰੇ ਜਾਣੂ ਕਰਵਾਇਆ।
ਹੂੰ ਹੂੰ ਹੂੰ। ਜੀ।
ਪਹਿਲਾਂ ਗਾਣੇ ਨਹੀਂ ਸੁਣਾਏ। ਸਾਨੂੰ ਅਕਸਰ ਕਹਿੰਦੇ ਹੁੰਦੇ ਸੀ, ਯਾਰ, he was a very good human being. ਉਹਨਾਂ ਦੇ ਘਰੇ ਜਾਂ ਉਹਨਾਂ ਦੇ ਪਿੰਡ 'ਚ ਕਿਤੇ ਵੀ ਵਿਆਹ ਹੁੰਦਾ ਸੀਗਾ, ਉਹ ਕੁਛ ਬਣਦਾ ਜੋ ਸਮਾਨ ਹੁੰਦਾ ਸੀ, ਖਾਸ ਕਰਕੇ ਕੁੜੀ ਦਾ ਹੁੰਦਾ ਸੀਗਾ, ਉਹਨੂੰ ਦਿੰਦੇ ਸੀ।
ਹੂੰ ਹੂੰ।
ਹਾਂ ਹਾਂ, ਬਹੁਤ ਸਪਿਰਚੁਅਲ ਸੀਗੇ। ਭਾਈ ਸੁਰਜਣ ਸਿੰਘ ਜੀ ਦੀ ਆਸਾ ਦੀ ਵਾਰ ਹੂਬਹੂ ਉੱਦਾਂ ਹੀ ਗਾ ਲੈਂਦੇ ਸੀ।
chamkila ਜੀ, ਕਿਆ ਬਾਤ।
ਹਾਂ, ਤੇ ਹੁਣ ਉਹ ਆਪ ਆਸਾ ਦੀ ਵਾਰ ਰਿਕਾਰਡ ਵੀ ਕਰ ਰਹੇ ਸੀ।
ਅੱਛਾ।
ਅਗਲਾ ਪ੍ਰੋਜੈਕਟ ਉਹਨਾਂ ਦਾ ਇਹ ਸੀ ਵੀ ਆਸਾ ਜੀ ਦੀ ਵਾਰ ਉਹ ਰਿਕਾਰਡ ਕਰ ਰਹੇ ਸੀ।
ਹੂੰ।
ਸੋ ਸਪਿਰਚੁਅਲ ਬਹੁਤ ਸੀ, ਗੁੱਡ ਹਿਊਮਨ ਬਹੁਤ ਸੀਗੇ ਤੇ ਹੈਲਪਫੁਲ ਬਹੁਤ ਸੀ। ਹੁਣ ਮੰਮੀ ਨੇ ਦੱਸਿਆ, ਜਦੋਂ ਸਾਡੇ ਘਰੇ ਆਏ ਸੀ, ਮੇਰੀ ਦਾਦੀ ਨੂੰ ਉਸ ਟਾਈਮ ਉਹ ਬਿਮਾਰ ਸੀ, ਹੈ ਨਾ, ਉਹਨਾਂ ਨੇ ਦੇਖਿਆ ਵੀ ਬੀਬੀ ਬਿਮਾਰ ਆ।
ਜੀ ਜੀ ਜੀ।
1986 ਦੇ ਵਿੱਚ ਸਾਨੂੰ 10,000 ਰੁਪਈਆ ਬਿਨਾਂ ਮੰਗੇ ਤੋਂ ਦੇ ਕੇ ਗਏ, ਯਾਰ ਬੀਬੀ ਦਾ ਖਿਆਲ ਕਰੋ, ਬੀਬੀ ਦਾ ਇਲਾਜ ਕਰਾਓ।
ਕਿਆ ਬਾਤ।
ਜਦੋਂ ਇਸ ਪ੍ਰੋਫੈਸ਼ਨ ਦੇ ਵਿੱਚ ਤੁਹਾਨੂੰ ਪਤਾ ਵੀ ਕਿੰਨਾ ਡਿਸਪਿਊਟ ਚੱਲਦਾ ਪੈਸੇ ਦਾ ਨਾ, ਕੋਈ ਬੰਦਾ ਇੰਨਾ ਸਿੰਗਰ ਇੰਨਾ ਚੰਗਾ ਕਿੱਦਾਂ ਹੋ ਸਕਦਾ ਵੀ ਬਿਨਾਂ ਮੰਗੇ ਤੋਂ ਹੀ, ਹਨਾ। ਕਈ ਵਾਰੀ ਨਾਲੇ ਉਹਨਾਂ ਨੇ ਹੈਲਪ ਕੀਤੀ, ਪਰ ਚਲੋ ਡੈਡੀ ਨੇ ਤਾਂ ਮੰਗਿਆ ਨਹੀਂ ਸੀ। ਡੈਡੀ ਐਜ਼ ਅ ਪੈਸ਼ਨੇਟ ਹੋ ਕੇ ਲੱਗੇ ਹੋਏ ਸੀ ਉਹ। ਪਰ ਉਹਨਾਂ ਦਾ ਜਿਹੜਾ ਬੌਂਡ ਸੀ, ਮੈਨੂੰ ਚੇਤਾ ਵੀ ਡੈਡੀ ਦੀ ਜੇ ਕਿਸੇ ਸਿੰਗਰ ਨਾਲ ਯਾਰੀ ਪਈ ਆ ਨਾ, ਤਾਂ ਸਿਰਫ ਇੱਕ chamkila ਹੀ ਸੀ। ਡੈਡੀ ਅਕਸਰ ਕਹਿੰਦੇ ਹੁੰਦੇ ਸੀ, ਜਿਹੜੇ ਗਾਉਣੇ ਵਾਲੇ ਹੁੰਦੇ ਆ ਨਾ, ਬਹੁਤ Money Minded ਬੰਦੇ ਹੁੰਦੇ ਆ, ਪਰ ਜੋ chamkila ਸੀ ਨਾ, ਉਹ Money Minded ਨਹੀਂ ਸੀਗਾ। ਉਹ ਬਹੁਤ, ਤੁਸੀਂ ਕਿੱਸੇ ਸੁਣੇ ਹੋਣੇ ਆ ਵੀ ਕਈ ਲੋਕ ਨੇ ਜਿਹੜੇ ਬਹੁਤ ਗਰੀਬ ਸੀ, ਜਿਹੜੇ ਨਹੀਂ ਸੀ ਪ੍ਰੋਗਰਾਮ ਲਗਾ ਸਕਦੇ, ਪਰ ਕਿਉਂਕਿ ਫਿਰ ਉਹਨਾਂ ਦਾ ਦਿਲ ਕਰਦਾ ਸੀ chamkila ਆਵੇ, ਉਹਨਾਂ ਨੂੰ 15-1500, 2-2000 ਪਾਉਂਡ ਛੱਡ ਕੇ ਵੀ ਅਖਾੜੇ ਲਾਉਂਦੇ ਰਹੇ ਆ, ਜਿਹਦੇ ਵਿੱਚੋਂ ਚਾਹੇ ਬਚਤ ਨਾ ਹੋਵੇ। ਕਿਹੜਾ ਸਿੰਗਰ ਇੱਦਾਂ ਕਰਦਾ? ਤੁਸੀਂ ਦੇਖੋ ਅੱਜ 20-20, 15-15, 10-10 ਲੱਖ ਲੈਂਦੇ ਹਨਾ, ਕੋਈ ਇੱਦਾਂ ਬੋਦਰ ਹੀ ਨਹੀਂ ਕਰਦਾ, ਕੋਈ ਲਵਾਵੇ ਚਾਹੇ ਨਾ ਲਵਾਵੇ। ਸੋ ਇਹ ਆਪਾਂ ਇੱਕ ਪਾਸਾ ਦੋ ਸੋਚਦੇ ਆ ਵੀ ਹਾਂ ਯਾਰ ਉਹਨਾਂ ਦੇ ਗੀਤ ਇੱਦਾਂ ਸੀ ਇੱਦਾਂ। ਆਪਾਂ ਐਜ਼ ਅ ਹਿਊਮਨ ਬੀਇੰਗ ਵੀ ਦੇਖੀਏ ਯਾਰ, ਮਾਨਸ ਕੀ ਜਾਤ ਏਕੇ ਪਹਿਚਾਨ, ਉਹ ਬਾਣੀ ਵੀ ਤਾਂ ਕਹਿੰਦੀ ਆ। ਤੇ ਬਹੁਤ he was very good guy ਤੇ ਆਪਾਂ।